ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ harpreet kaur, ਤੁਹਾਡਾ ਸਵਾਗਤ ਹੈ sangrur family channel ਤੇ। ਹੋਰ ਦੱਸੋ ਜੀ, ਤੁਸੀਂ ਸਭ ਕਿੱਦਾਂ? ਉਮੀਦ ਕਰਦੇ ਹਾਂ ਤੁਸੀਂ ਸਭ ਠੀਕ ਠਾਕ ਹੋਵੋਗੇ। ਵਾਹਿਗੁਰੂ ਤੁਹਾਨੂੰ ਤੇ ਤੁਹਾਡੇ ਪਰਿਵਾਰ ਨੂੰ ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖੇ ਜੀ। ਤੇ ਸਵੇਰ ਦਾ ਟਾਈਮ ਹੈ ਜੀ, ਟਾਈਮ ਹੋ ਗਿਆ 8:09 ਹੋ ਗਏ ਨੇ ਤੇ ਦਿਨ ਅੱਜ ਸੋਮਵਾਰ ਹੈ ਤੇ 16 ਤਰੀਕ ਹੈ। ਮੈਂ ਅੱਜ ਹੀ ਵੀਡੀਓ ਬਣਾ ਰਹੀ ਹਾਂ ਸਵੇਰੇ ਤੇ ਬਣਾਉਣ ਸਾਰ ਆਪਾਂ ਇਹੀ ਵੀਡੀਓ ਅਪਲੋਡ ਕਰਨੀ ਆ, ਕਿਉਂਕਿ ਮੈਂ ਹੋਰ ਕੋਈ ਵੀਡੀਓ ਹਲੇ ਬਣਾ ਕੇ ਨਹੀਂ ਰੱਖੀ ਹੋਈ। ਤੇ ਬਾਕੀ ਤੁਹਾਨੂੰ ਪਤਾ ਹੀ ਹੈ, ਘੱਟ ਤੋਂ ਘੱਟ ਮੈਨੂੰ ਲੱਗਦਾ 7 ਤੋਂ 8 ਦਿਨ ਹੋ ਗਏ ਮੈਨੂੰ, ਮੈਂ ਕੋਈ ਵੀਡੀਓ ਅਪਲੋਡ ਨਹੀਂ ਕੀਤੀ ਚੈਨਲ ਤੇ। ਤੇ ਕਾਫੀ ਵਾਰ ਮੈਨੂੰ ਮੈਸੇਜ ਵੀ ਆਏ ਸੀਗੇ ਆਪਣੇ ਵਿਊਅਰਸ ਦੇ, ਤੁਸੀਂ ਬਹੁਤ ਮੈਸੇਜ ਵੀ ਕੀਤੇ ਮੈਨੂੰ, WhatsApp ਤੇ ਵੀ ਕਾਫੀ ਮੈਸੇਜ ਆਏ ਵੀ ਤੁਸੀਂ ਵੀਡੀਓਜ਼ ਕਿਉਂ ਨਹੀਂ ਅਪਲੋਡ ਕਰ ਰਹੇ। ਕੁਛ ਕੁ ਦਾ ਮੈਂ WhatsApp ਤੇ ਰਿਪਲਾਈ ਕਰਤਾ ਸੀ, ਪਰ ਕੁਛ ਕਮੈਂਟ WhatsApp ਤੇ ਵੀ ਉਹਨਾਂ ਦਾ ਮੈਂ ਰਿਪਲਾਈ ਨਹੀਂ ਕਰ ਪਾਈ। ਤੇ YouTube ਤੇ ਵੀ ਮੈਸੇਜ ਆਏ, ਮੈਂ ਕਮੈਂਟ ਆਏ, ਉਹਨਾਂ ਦਾ ਵੀ ਮੈਂ ਜਿਹੜਾ ਰਿਪਲਾਈ ਨਹੀਂ ਕਰ ਪਾਈ। ਬਸ ਥੋੜ੍ਹਾ ਬਿਜ਼ੀ ਇੰਨਾ ਜ਼ਿਆਦਾ ਸੀਗੇ ਜੀ, ਟਾਈਮ ਹੀ ਨਹੀਂ ਸੀ ਮਿਲਦਾ, ਭੱਜ ਦੌੜ ਇੰਨੀ ਲੱਗੀ ਹੋਈ ਸੀ। ਉਹਦਾ ਕਰਕੇ ਫਿਰ ਮੈਨੂੰ ਲੱਗਿਆ ਕਿ ਪਹਿਲਾਂ ਮੈਂ ਸੋਚਿਆ ਸੀ ਮੈਂ ਵਿੱਚ ਦੀ ਇੱਕ ਵਾਰ ਵੀਡੀਓ ਬਣਾਵਾਂਗੀ, ਪਰ ਫਿਰ ਬਸ ਮਨ ਜਿਹਾ ਨਹੀਂ ਮੰਨਿਆ, ਇਸ ਕਰਕੇ ਮੈਂ ਵੀਡੀਓ ਨਹੀਂ ਬਣਾਈ। ਤੇ ਤੁਹਾਨੂੰ ਪਤਾ ਹੀ ਹੈ ਜੀ, ਮੈਂ ਤੁਹਾਡੇ ਨਾਲ ਕਾਫੀ ਟਾਈਮ ਪਹਿਲਾਂ ਵੀ ਇਸ ਚੈਨਲ ਤੇ ਵੀ, ਦੂਜੇ ਚੈਨਲ ਤੇ ਵੀ ਮੇਰੇ ਖਿਆਲ ਦੇ ਵਿੱਚ ਸ਼ਾਇਦ ਮੈਂ ਵੀਡੀਓ ਸ਼ੇਅਰ ਕੀਤੀ ਸੀ ਕਿ ਜਿਹੜਾ ਮੇਰਾ ਜੀ ਸਹੁਰਾ ਵੀ ਉਹ ਢਿੱਲੇ ਨੇ, ਹਨਾ, ਬਿਮਾਰ ਨੇ। ਤੇ ਜੁਮੇ ਦੀ, ਹਾਂਜੀ, ਜੁਮੇ ਦੀ ਰਾਤ ਇਹ 1:15 ਵਜੇ ਤੱਕ ਮਤਲਬ ਕਿ ਉਹਨਾਂ ਦੀ ਡੈਥ ਹੋ ਗਈ ਸੀਗੀ। ਤੇ ਫਿਰ ਸੈਟਰਡੇ ਨੂੰ, ਯਾਨੀ ਕਿ ਬਾਰ ਵਾਲੇ ਦਿਨ ਉਹਨਾਂ ਦਾ ਸੰਸਕਾਰ ਸੀ ਤੇ ਐਤਵਾਰ ਨੂੰ ਫੁੱਲ ਚੁਗੇ ਸੀ ਤੇ ਕੱਲ੍ਹ ਐਤਵਾਰ ਨੂੰ ਭੋਗ ਪਿਆ। ਤੇ ਉਹਦਾ ਕਰਕੇ ਫਿਰ ਮਤਲਬ ਮੈਂ ਇੱਧਰ ਕੰਮ ਕਰਕੇ ਜਾਣਾ, ਉੱਧਰ ਕਰਨਾ ਜਾ ਕੇ, ਹਨਾ, ਫਿਰ ਉੱਧਰ ਬੈਠੇ ਰਹਿਣਾ। ਸੋ ਇਸ ਕਰਕੇ ਤਾਂ ਕਰਕੇ ਨਾ ਤਾਂ ਮੈਂ ਵੀਡੀਓ ਅਪਲੋਡ ਕੀਤੀ ਕੋਈ ਵੀ, ਬਾਕੀ ਮਨ ਵੀ ਨਹੀਂ ਮੰਨਿਆ, ਹਨਾ, ਬਸ ਦਿਲ ਜਿਹਾ ਹੀ ਨਹੀਂ ਕੀਤਾ, ਕਿਉਂਕਿ ਜਦੋਂ ਇੱਕਦਮ ਕੋਈ ਇੱਦਾਂ ਦੀ ਕੰਡੀਸ਼ਨ ਆਉਂਦੀ ਹੈ ਨਾ, ਤਾਂ ਘਰ ਵਿੱਚ ਬਹੁਤ ਸਾਰੇ ਬਦਲਾਵ ਹੁੰਦੇ ਆ, ਘਰ ਵਿੱਚ ਬਹੁਤ ਸਾਰੀਆਂ ਜ਼ਿੰਮੇਵਾਰੀਆਂ ਵੱਧਦੀਆਂ ਨੇ, ਮੁਸ਼ਕਿਲਾਂ ਵੀ ਵੱਧਦੀਆਂ ਨੇ। ਤਾਂ ਉਦੋਂ ਉਸ ਟਾਈਮ ਇਹੀ ਨਹੀਂ ਸਮਝ ਆਉਂਦਾ ਵੀ ਆਪਾਂ ਹੁਣ ਕਰਾਂਗੇ ਕੀ ਜਾਂ ਕੀ ਹੋਵੇਗਾ। ਬਸ ਉਹੀ ਕਸ਼ਮਕਸ਼ ਦੇ ਵਿੱਚ ਜਿਹੜਾ ਦਿਮਾਗ ਹਾਲੇ ਵੀ ਜਾਣੀ ਉਸੇ ਚੀਜ਼ 'ਚ ਹੀ ਉਲਝਿਆ ਹੋਇਆ। ਪਰ ਕਹਿੰਦੇ ਹੁੰਦੇ ਆ ਚੱਲਦੇ ਦਾ ਨਾਮ ਜ਼ਿੰਦਗੀ ਆ, ਹਨਾ। ਤੇ ਇਹ ਜਿਹੜੀ ਦੁਨੀਆ ਗੀ, ਇਹ ਇੱਕ ਕਹਿੰਦੇ ਹੁੰਦੇ ਆ ਬੱਸ ਦੀ ਤਰ੍ਹਾਂ ਹੁੰਦੀ ਹੈ ਤੇ ਜਿਹੜਾ ਇਨਸਾਨ ਆ ਮੁਸਾਫਿਰ ਦੀ ਤਰ੍ਹਾਂ ਹੁੰਦਾ। ਨਵੇਂ ਮੁਸਾਫਰ ਚੜ੍ਹਦੇ ਆ, ਪੁਰਾਣੇ ਉਤਰਦੇ ਰਹਿੰਦੇ ਨੇ। ਔਰ ਇੱਕ ਜਿਹੜਾ ਹੁੰਦਾ ਕਹਿੰਦੇ ਜ਼ਿੰਦਗੀ ਦੇ ਵਿੱਚ ਦਮ ਦਾ ਕੋਈ ਭਰੋਸਾ ਨਹੀਂ ਹੁੰਦਾ। ਪਤਾ ਨਹੀਂ ਮੈਂ ਵੀ ਸਵੇਰੇ ਉੱਠਣਾ ਨਹੀਂ ਉੱਠਣਾ, ਜਾਂ ਕਦ ਕੀ ਹੋ ਜਾਣਾ ਕੀ ਨਹੀਂ ਹੋਣਾ। ਜਿਹੜੀ ਜ਼ਿੰਦਗੀ ਆ ਉਸ ਪਰਮਾਤਮਾ ਨੂੰ ਪਤਾ ਵੀ ਕਦ ਉਹਨੇ ਬਖਸ਼ਣੀ ਹੈ ਤੇ ਕਦ ਉਹਨੇ ਵਾਪਸ ਲੈ ਜਾਣੀ ਹੈ।
ਤੇ ਪਰ ਫਿਰ ਵੀ ਨਾ ਜਦੋਂ ਫੈਮਿਲੀ ਦਾ ਮੈਂਬਰ ਜਾਂਦਾ ਤਾਂ ਬਹੁਤ ਸਾਰੀਆਂ, ਕਿਉਂਕਿ ਉਹਨਾਂ ਦੇ ਹੁੰਦੇ ਸਾਨੂੰ ਬਹੁਤ ਸਾਰੀਆਂ ਜਿਹੜੀਆਂ ਇਹੋ ਜਿਹੀਆਂ ਗੱਲਾਂ ਸੀ, ਇਹਨਾਂ ਦਾ ਸਾਨੂੰ ਟੈਨਸ਼ਨ ਨਹੀਂ ਸੀ। ਸਾਨੂੰ ਐਂ ਸੀ ਵੀ ਚਲੋ ਹੈਗੇ ਨੇ, ਆਪਣੇ ਆਪ ਹੈਂਡਲ ਕਰ ਲੈਣਗੇ। ਪਰ ਹੁਣ ਬਹੁਤ ਸਾਰੀਆਂ ਜ਼ਿੰਮੇਵਾਰੀਆਂ ਵਧੀਆਂ, ਬਹੁਤ ਸਾਰੀਆਂ ਮੁਸ਼ਕਿਲਾਂ ਵੀ ਆਉਣਗੀਆਂ, ਜਿਹੜੀਆਂ ਨਵੀਆਂ ਚੁਣੌਤੀਆਂ ਇਹ ਸਮਝ ਲਓ ਆਉਣਗੀਆਂ ਅੱਗੇ। ਤੇ ਹਾਲੇ ਆਪਣੇ ਆਪ ਨੂੰ, ਆਪਣੇ ਦਿਮਾਗ ਨੂੰ ਉਸ ਚੀਜ਼ ਲਈ ਤਿਆਰ ਕਰ ਰਹੀ ਹਾਂ ਵੀ, ਕਿਉਂਕਿ ਦੇਖਿਆ ਜਾਵੇ ਸਾਡੀ ਅੱਗੇ ਵੀ ਜ਼ਿੰਮੇਵਾਰੀਆਂ ਨੇ ਕੁਛ, ਹੈ ਨਾ। ਬੇਟਾ ਹੈ, ਉਹਦੇ ਲਈ ਵੀ ਕੁਛ ਕਰਨਾ ਹੈ, ਉਹਨੂੰ ਉਹਦੀ ਜ਼ਿੰਦਗੀ ਸੈੱਟ ਕਰਕੇ ਜਾਣਾ ਹੈ। ਬਸ ਮੇਰਾ ਹੋਰ ਕੁਛ ਨਹੀਂ, ਮੈਨੂੰ ਤਾਂ ਇਹ ਹੈ ਵੀ ਮੈਂ ਆਪਦੀ ਜ਼ਿੰਦਗੀ 'ਚ ਜਾਣ ਤੋਂ ਪਹਿਲਾਂ ਪਹਿਲਾਂ ਅਸੀਂ ਆਪਦੇ ਬੱਚੇ ਨੂੰ ਸੈੱਟ ਕਰ ਦਈਏ ਵੀ ਚਲੋ ਤਾਂ ਕਿ ਇਸ ਦੁਨੀਆ ਤੋਂ ਟੈਨਸ਼ਨ ਫਰੀ ਹੋ ਕੇ ਜਾਈਏ, ਵੀ ਉਹਦੀ ਰੋਟੀ ਵਧੀਆ ਚੱਲਦੀ ਰਹੇ। ਬਾਕੀ ਲੈ ਕੁਛ ਨਹੀਂ ਜਾਣਾ ਆਪਾਂ, ਜ਼ਮੀਨ ਜਾਇਦਾਦ ਤਾਂ ਇੱਥੇ ਹੀ ਰਹਿ ਜਾਂਦੀਆਂ ਜੀ, ਕੁਛ ਨਹੀਂ ਜਾਂਦਾ ਨਾਲ, ਹੈ ਨਾ। ਇਸੇ ਕਰਕੇ ਬਸ ਮੈਂ ਦੂਸਰੇ ਚੈਨਲ ਤੇ ਵੀ ਵੀਡੀਓ ਨਹੀਂ ਪਾਈ, ਇਹ ਤੇ ਵੀ ਨਹੀਂ ਪਾਈ, ਮਨ ਨਹੀਂ ਮੰਨਿਆ। ਬਾਕੀ ਕੱਲ੍ਹ ਤੋਂ ਦੇਖਾਂਗੇ ਆਪਾਂ, ਰੈਗੂਲਰ ਵੀਡੀਓ ਹੁਣ ਮੈਂ ਸ਼ੁਰੂ ਕਰ ਦੂੰਗੀ, ਕਿਉਂਕਿ ਸਾਨੂੰ ਹੁਣ ਤੁਹਾਡੇ ਸਪੋਰਟ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ। ਤੇ ਮਿਹਨਤ ਵੀ ਕਰਾਂਗੇ ਤੇ ਚੈਨਲ ਤੇ ਵੀ ਮੈਂ ਪੂਰੀ ਮਿਹਨਤ ਕਰੂੰਗੀ, ਵੈਸੇ ਵੀ ਪੂਰੀ ਮਿਹਨਤ ਕਰਾਂਗੇ ਡਟ ਕੇ। ਜਿੰਨਾ ਅੱਗੇ ਕੰਮ ਕਰਦੇ ਸੀ ਉਸ ਤੋਂ ਦੁੱਗਣਾ ਕਰਾਂਗੇ ਹੁਣ, ਹਨਾ, ਕਿਉਂਕਿ ਹੁਣ ਥੋੜ੍ਹੇ ਜਿਹੇ ਹੋਰ ਜਿਹੜੀਆਂ ਜ਼ਿੰਮੇਵਾਰੀਆਂ ਹੋਰ ਵੱਧ ਗਈਆਂ ਨੇ। ਤੇ ਪਹਿਲਾਂ ਇਹ ਵੀ ਹੁੰਦਾ ਸੀ ਵੀ ਚਲੋ ਕਈ ਕੰਮ ਇਹੋ ਜਿਹੇ ਹੁੰਦੇ, ਸੋਚ ਲੈਂਦੇ ਸੀ ਚਲੋ ਹੈਗੇ ਨੇ, ਆਪਣੇ ਆਪ ਕਰ ਲੈਣਗੇ। ਪਰ ਹੁਣ ਜਿਹੜਾ ਹੈਗਾ, ਮੈਂ ਤੇ ਮੇਰੇ ਹਸਬੰਡ ਵੀ ਬੈਠੇ ਕੱਲ੍ਹ ਆਥਣ ਇਹੀ ਗੱਲਾਂ ਕਰ ਰਹੇ ਸੀ। ਦੇਖੋ, 7-8 ਦਿਨ ਤਾਂ ਹਨਾ ਰਿਸ਼ਤੇਦਾਰਾਂ ਦਾ, ਕਦੇ ਕਿਸੇ ਦੀ ਆਵਾਜਾਈ, ਕਿਸੇ ਦਾ ਫੋਨ ਆ ਗਿਆ, ਕੋਈ ਆ ਗਿਆ, ਇਹਨਾਂ ਗੱਲਾਂ ਬਾਤਾਂ 'ਚ ਮਨ ਫਿਰ ਵੀ ਥੋੜ੍ਹਾ ਵਿੱਚ ਦੀ ਕੋਈ ਹੌਸਲਾ ਦਿੰਦਾ, ਕੋਈ ਹਿੰਮਤ ਦਿੰਦਾ। ਦੇਖੋ, ਦੇਣ ਨੂੰ ਆਪਾਂ ਹਨਾ ਕਹੀਏ ਵੀ ਕੋਈ ਕਿਸੇ ਤੋਂ ਪੈਸਾ ਮੰਗਦਾ ਨਹੀਂ, ਕੋਈ ਦੇ ਨਹੀਂ ਜਾਂਦਾ, ਪਰ ਇੱਕ ਜਿਹੜਾ ਹੌਸਲਾ ਹੁੰਦਾ, ਕੋਈ ਨਾਲ ਖੜ੍ਹ ਕੇ ਇਹ ਕਹਿ ਦੇਵੇ ਵੀ ਟੈਨਸ਼ਨ ਨਾ ਲਿਓ, ਸਭ ਠੀਕ ਹੋ ਜਾਊਗਾ, ਅਸੀਂ ਹੈਗੇ ਹਾਂ, ਤੇ ਉਹ ਬਹੁਤ ਵੱਡੀ ਦਲੇਰੀ ਹੁੰਦੀ ਆ, ਇੱਕ ਹਿੰਮਤ ਹੁੰਦੀ ਆ। ਤਾਂ ਇਹਨਾਂ 7-8 ਦਿਨਾਂ ਦੇ ਵਿੱਚ ਬਹੁਤ ਸਾਰੇ ਫੋਨ ਆਏ, ਬਹੁਤ ਸਾਰੇ ਜਾਣ ਪਛਾਣ ਵਾਲੇ ਜਿਹੇ ਮਿਲੇ, ਜਿਨ੍ਹਾਂ ਨੇ ਬਹੁਤ ਹੌਸਲਾ ਵੀ ਦਿੱਤਾ ਵੀ ਹਿੰਮਤ ਰੱਖਿਓ। ਤੇ ਕਹਿੰਦੇ ਹੁੰਦੇ, ਦੇਖੋ, ਜੇ ਮੈਂ ਕਹਾਂ ਜਦੋਂ ਮੈਂ ਇਸ ਦੁਨੀਆ ਤੋਂ ਜਾਊਂ ਹਨਾ, ਮੈਂ ਸੋਚੂੰਗੀ ਮੇਰੇ ਬਿਨਾਂ ਕੰਮ ਰੁਕ ਜੂ, ਕੰਮ ਤਾਂ ਖੈਰ ਕਿਸੇ ਬਿਨਾਂ ਨਹੀਂ ਰੁਕਦਾ ਹੁੰਦਾ, ਪਰ ਫਿਰ ਵੀ ਉਹ ਜਿਹੜੀ ਘਾਟ ਹੁੰਦੀ ਹੈ ਇਨਸਾਨ ਦੀ, ਪਰਿਵਾਰ ਦੇ ਮੈਂਬਰ ਦੀ, ਉਹ ਕਦੇ ਨਹੀਂ ਪੂਰੀ ਹੁੰਦੀ। ਜੇ ਮੈਂ ਆਪਣੇ ਖੁਦ ਦੇ ਪਾਪਾ ਦੀ ਵੀ ਗੱਲ ਕਰਾਂ ਤਾਂ ਅੱਜ ਵੀ ਬਹੁਤ ਸਾਰੇ ਇਹੋ ਜਿਹੇ ਮੌਕੇ ਨੇ ਜਿੱਥੇ ਖੁਸ਼ੀ ਦੇ ਵਿੱਚ ਵੀ, ਦੁੱਖ ਦੇ ਟਾਈਮ ਵੀ ਇਹ ਲੱਗਦਾ ਹੈ ਵੀ ਅੱਜ ਅਗਰ ਉਹ ਹੁੰਦੇ ਤਾਂ ਆਹ ਕੰਮ ਇੱਦਾਂ ਹੋ ਜਾਣਾ ਸੀ, ਆਹ ਮੁਸ਼ਕਿਲ ਇੱਦਾਂ ਹੱਲ ਹੋ ਜਾਣੀ ਸੀ, ਜਾਂ ਉਹ ਹੁੰਦੇ ਤਾਂ ਉਹ ਇੰਨਾ ਜ਼ਿਆਦਾ ਖੁਸ਼ ਹੁੰਦੇ। ਖੁਸ਼ੀ ਦੇ ਟਾਈਮ ਆਪਾਂ ਯਾਦ ਕਰਦੇ ਹਾਂ। ਸੋ ਮੇਰੇ ਹਸਬੰਡ ਨੂੰ ਮੈਂ ਇਹੀ ਗੱਲ ਕਹਿ ਰਹੀ ਸੀ, ਮੈਂ ਕਿਹਾ ਹੁਣ ਹਾਲੇ ਤੁਹਾਨੂੰ ਇੰਨਾ ਨਹੀਂ ਪਤਾ, ਲੇਕਿਨ ਅੱਗੇ ਜਾ ਕੇ ਜਦੋਂ ਕਈ ਵਾਰੀ ਮੁਸ਼ਕਿਲਾਂ ਆਉਣਗੀਆਂ, ਕਈ ਵਾਰੀ ਖੁਸ਼ੀ ਦੇ ਮੌਕੇ ਵੀ ਆਉਣਗੇ, ਤਾਂ ਉਸ ਟਾਈਮ ਬੰਦੇ ਨੂੰ ਬਹੁਤ ਮਹਿਸੂਸ ਹੁੰਦਾ ਹੈ ਨਾ, ਖਾਸ ਕਰ ਆਪਣੇ ਮਾਂ-ਬਾਪ ਦਾ ਵੀ ਅੱਜ ਉਹ ਹੁੰਦੇ ਤਾਂ ਅੱਜ ਉਹ ਐ ਖੁਸ਼ ਹੁੰਦੇ, ਅੱਜ ਉਹ ਹੁੰਦੇ ਤਾਂ ਅੱਜ ਉਹ ਸਾਡੇ ਨਾਲ ਐ ਦੁੱਖ 'ਚ ਖੜ੍ਹੇ ਹੁੰਦੇ।
ਤੇ ਉਹ ਘਾਟ ਨਹੀਂ ਕਦੇ ਵੀ ਪੂਰੀ ਹੁੰਦੀ, ਉਹ ਕਮੀ ਹਮੇਸ਼ਾ ਖਲਦੀ ਰਹਿੰਦੀ ਹੈ ਬੰਦੇ ਨੂੰ, ਇਨਸਾਨ ਨੂੰ। ਤੇ ਪਰ ਕਹਿੰਦੇ ਹੁੰਦੇ ਆ, ਰੱਬ ਅੱਗੇ ਜ਼ੋਰ ਵੀ ਨਹੀਂ ਕਿਸੇ ਦਾ ਚੱਲਦਾ, ਉਹਦੀ ਲਿਖੀ ਨੂੰ ਉਹ ਜਾਣਦਾ ਵੀ ਉਹਨੇ ਕਦ ਕੀ ਕਰਨਾ ਹੈ, ਕਿਵੇਂ ਹੋਣਾ ਹੈ, ਸਭ ਉਹਦੇ ਹੱਥ ਹੈ। ਤੇ ਬਾਕੀ ਦੇਖਦੇ ਹਾਂ ਹੁਣ ਅਗਲੀ ਜਿਹੜੀ ਜ਼ਿੰਦਗੀ ਹੈ ਕਿਸ ਤਰੀਕੇ ਨਾਲ ਚੱਲਦੀ ਹੈ, ਕੀ ਬਣਦਾ ਹੈ। ਆਪਣੇ ਹਸਬੈਂਡ ਨੂੰ ਮੈਂ ਇਹੀ ਸਮਝਾਇਆ ਵੀ ਬਸ ਸੋਚ ਪੋਜ਼ੀਟਿਵ ਰੱਖਿਓ, ਹਿੰਮਤ ਰੱਖਿਓ। ਤੇ ਇੱਕ ਵਾਰੀ ਤਾਂ ਝਟਕਾ ਲੱਗਦਾ ਹੈ ਤੇ ਇੱਕ ਵਾਰੀ ਤਾਂ ਅੰਦਰੋਂ ਟੁੱਟਦੀ ਹੈ ਹਿੰਮਤ, ਇਹ ਸੁਭਾਵਿਕ ਹੈ। ਇੱਕ ਵਾਰੀ ਤਾਂ ਇਹ ਲੱਗਦਾ ਵੀ ਹੁਣ ਕੀ ਹੋਊਗਾ, ਪਰ ਫਿਰ ਹੌਲੀ ਹੌਲੀ ਇਨਸਾਨ ਜਦੋਂ ਕਹਿੰਦੇ ਹੁੰਦੇ, ਦੇਖੋ ਮੈਂ ਨਾ ਅੱਜ ਸਵੇਰੇ ਵੀ ਬੈਠੀ ਸੋਚ ਰਹੀ ਸੀ, ਮੈਂ ਕਿਹਾ ਦੇਖੋ ਪਹਿਲਾਂ ਉਹਨਾਂ ਦੀ ਡੈਥ ਹੋਈ ਹੈ ਨਾ, ਉਹ ਪਲ ਕੁਝ ਪਲਾਂ 'ਚ ਬੀਤਿਆ, ਫਿਰ ਕੁਝ ਸਕਿੰਟ ਬੀਤੇ, ਫਿਰ ਕੁਝ ਮਿੰਟ ਹੋ ਗਏ, ਫਿਰ ਕੁਝ ਘੰਟੇ ਹੋ ਗਏ ਤੇ ਹੁਣ ਕੁਝ ਦਿਨ ਹੋ ਗਏ ਤੇ ਹੌਲੀ ਹੌਲੀ ਕੁਝ ਮਹੀਨੇ ਹੋ ਜਾਣਗੇ ਤੇ ਕੁਝ ਸਾਲ ਹੋ ਜਾਣਗੇ, ਹੈ ਨਾ। ਫਿਰ ਹੌਲੀ ਹੌਲੀ ਸਮਾਂ ਬੀਤਦਾ ਜਾਂਦਾ ਹੈ ਤੇ ਜਦੋਂ ਜਦੋਂ ਆਪਾਂ ਨੂੰ ਜ਼ਰੂਰਤ ਪੈਂਦੀ ਹੈ, ਜਿਨ੍ਹਾਂ ਦੇ ਫੈਮਿਲੀ ਮੈਂਬਰ ਹੁੰਦੇ ਆ ਉਹਨਾਂ ਨੂੰ ਤਾਂ ਖੈਰ ਸਦਾ ਹੀ ਉਹ ਯਾਦ ਰਹਿੰਦੇ ਨੇ, ਉਹਨਾਂ ਦੀ ਕਮੀ ਹਮੇਸ਼ਾ ਖਲਦੀ ਰਹਿੰਦੀ ਆ। ਪਰ ਹੌਲੀ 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 ਜਿਹੜਾ ਬੰਦਾ ਫਿਰ ਉਹ ਹਿੰਮਤ ਜੁਟਾ ਲੈਂਦਾ। ਇੱਕ ਮਿੰਟ ਜੀ, ਟਰੈਕਟਰ ਲੰਘ ਰਿਹਾ ਇੱਧਰ। ਤੇ ਹੌਲੀ ਹੌਲੀ ਹਿੰਮਤ ਇਨਸਾਨ ਜੁਟਾ ਲੈਂਦਾ ਤੇ ਹੌਲੀ ਹੌਲੀ ਫਿਰ ਉਹ ਆਪਦੇ ਆਪ ਨੂੰ ਮਜ਼ਬੂਤ ਬਣਾ ਲੈਂਦਾ। ਕਹਿੰਦੇ ਹੁੰਦੇ ਨਾ, ਜਿਉਂ-ਜਿਉਂ ਠੋਕਰਾਂ ਲੱਗਦੀਆਂ ਇਨਸਾਨ ਜਿਹੜਾ ਹੁੰਦਾ ਤਿਉਂ-ਤਿਉਂ ਮਜ਼ਬੂਤ ਬਣਦਾ। ਇਨਸਾਨ ਡਿੱਗ ਡਿੱਗ ਕੇ, ਜਿਵੇਂ ਹੁਣ ਇੱਕ ਬੱਚਾ ਡਿੱਗਦਾ ਹੈ, ਫਿਰ ਕੋਸ਼ਿਸ਼ ਕਰਦਾ ਹੈ, ਉੱਠ ਕੇ ਤੁਰਦਾ ਹੈ। ਤੇ ਇਸੇ ਤਰ੍ਹਾਂ ਇਨਸਾਨ ਦੀ ਜ਼ਿੰਦਗੀ ਹੁੰਦੀ ਹੈ, ਡਿੱਗ ਕੇ ਸਵਾਰ ਹੁੰਦਾ, ਫਿਰ ਚੱਲਦਾ, ਫਿਰ ਡਿੱਗਦਾ, ਫਿਰ ਕੁਝ ਸੱਟਾਂ ਖਾਂਦਾ। ਚਲੋ ਇਸੇ ਤਰੀਕੇ ਨਾਲ ਜਿਹੜੀ ਜ਼ਿੰਦਗੀ ਆ ਉਹ ਚੱਲਦੀ ਰਹਿੰਦੀ ਹੈ। ਤੇ ਕੋਸ਼ਿਸ਼ ਹੈ, ਹਿੰਮਤ ਹੈ ਵੀ ਚੱਲਦੀ ਰਹੇ ਜ਼ਿੰਦਗੀ ਤੇ ਕੋਸ਼ਿਸ਼ ਕਰਦੇ ਰਵਾਂਗੇ ਵੀ ਸਭ ਠੀਕ ਹੋ ਜਾਵੇ। ਕੱਲ੍ਹ ਜਦੋਂ ਅਰਦਾਸ ਹੋਈ ਨਾ, ਉਸ ਅਰਦਾਸ ਦੇ ਟਾਈਮ ਮੇਰਾ ਉਸ ਟਾਈਮ ਮਨ ਭਰਿਆ ਆ। ਮੈਂ ਕਿਹਾ ਵੀ ਅਰਦਾਸ ਵੀ ਹੋ ਗਈ ਤੇ ਵੀ ਪਤਾ ਹੀ ਨਹੀਂ ਚੱਲਿਆ ਨਾ ਕਦ ਵੀ ਉਹ ਚੀਜ਼ ਆ ਜਾਂਦੀ ਹੈ, ਕਦ ਉਹ ਸਮਾਂ ਆ ਜਾਂਦਾ। ਤੇ ਅਸੀਂ ਸੱਚ ਦੱਸੀਏ ਤਾਂ ਸਾਨੂੰ ਉਮੀਦ ਨਹੀਂ ਸੀ ਵੀ ਇਹ ਚੀਜ਼ ਹੋ ਜੂਗੀ, ਕਿਉਂਕਿ ਨਾ ਹੁਣ ਕਾਫੀ ਹੱਦ ਤੱਕ ਉਹ ਠੀਕ ਹੋ ਗਈ ਸੀ। ਮਤਲਬ ਜਦੋਂ ਅਸੀਂ ਕਮਰੇ 'ਚ ਵੜਨਾ, ਉਹਨਾਂ ਨੇ ਸਿਰ ਚੱਕ ਕੇ ਦੇਖਣਾ ਤੇ ਆਪਣੇ ਆਪ ਨੂੰ ਲੱਗਣਾ ਵੀ ਹੁਣ ਠੀਕ ਹੈ, ਵੀ ਚਲੋ ਮੂੜਾ ਪੈ ਗਿਆ, ਵੀ ਹੌਲੀ ਹੌਲੀ ਠੀਕ ਹੋ ਜਾਣਗੇ ਬਿਲਕੁਲ। ਪਰ ਮੈਂ ਸੱਚ ਦੱਸਾਂ, ਮੈਨੂੰ ਉਸ ਦਿਨ ਵੀ ਉਮੀਦ ਨਹੀਂ ਸੀ ਵੀ ਆਹ ਚੀਜ਼ ਹੋ ਜੂ ਤੇ ਹੋਣ ਤੋਂ ਬਾਅਦ ਵੀ ਹਲੇ ਵੀ ਮੈਨੂੰ ਯਕੀਨ ਨਹੀਂ ਆ ਰਿਹਾ ਵੀ ਇਹ ਚੀਜ਼ ਹੋ ਚੁੱਕੀ ਆ। ਮੈਨੂੰ ਹੁਣ ਵੀ ਐਂ ਲੱਗਦਾ, ਕਿਉਂਕਿ ਨਾ ਮੈਂ ਜਦੋਂ ਗੋਹਾ ਸਿੱਟਣ ਜਾਣਾ, ਮੈਂ ਅੱਜ ਸਵੇਰੇ ਵੀ ਮੈਂ ਗੋਹਾ ਸਿੱਟ ਰਹੀ ਸੀ ਮੈਂ ਬਾਰ-ਬਾਰ ਨਾ ਪਹੀ ਵੱਲ ਵੀ ਦੇਖ ਰਹੀ ਸੀ, ਮੈਂ ਕਿਹਾ ਵੀ ਕਿਉਂਕਿ ਨਾ ਅੱਗੇ ਨਾ ਜਦੋਂ ਗੋਹਾ ਸੁੱਟਣ ਜਾਣਾ, ਮੈਂ ਕੱਲ੍ਹ ਵੀ ਰਿਸ਼ਤੇਦਾਰਾਂ ਨਾਲ ਗੱਲ ਕਰ ਰਹੀ ਸੀ, ਮੈਂ ਕਿਹਾ ਜਾਂ ਤਾਂ ਉਹਨਾਂ ਨੇ ਆਉਂਦੇ ਹੋਣਾ ਜਾਂ ਵਾਪਸ ਮੁੜਦੇ ਹੋਣਾ ਘਰ ਨੂੰ। ਤਾਂ ਮੈਂ ਕੱਲ੍ਹ ਵੀ ਗੋਹਾ ਸੁੱਟਦੇ ਦੇਖ ਰਹੀ ਸੀ, ਮੈਂ ਕਿਹਾ ਸ਼ਾਇਦ ਵੀ ਕਿ ਉਹ ਹੁੰਦਾ ਨਾ, ਉਹ ਭੁਲੇਖਾ ਵੀ ਪੈਂਦਾ ਇਨਸਾਨ ਨੂੰ, ਹਾਲੇ ਤਾਂ ਕੁਝ ਸਮਾਂ ਇੱਦਾਂ ਹੀ ਚੱਲਦਾ ਰਹੂਗਾ, ਯਕੀਨ ਜਿਹਾ ਹੀ ਨਹੀਂ ਆਉਣਾ, ਵਿਸ਼ਵਾਸ ਹੀ ਨਹੀਂ ਹੋਣਾ ਵੀ ਇਹ ਚੀਜ਼ ਹੋ ਗਈ ਆ। ਤੇ ਖਾਸ ਕਰ ਜਦੋਂ ਇੱਕ ਚੰਗਾ ਭਲਾ ਇਨਸਾਨ ਜੇ ਇੱਕਦਮ ਬਿਮਾਰ ਹੋ ਕੇ ਇਹ ਚੀਜ਼ ਹੋ ਜੇ, ਫਿਰ ਬਿਲਕੁਲ ਵੀ ਵਿਸ਼ਵਾਸ ਨਹੀਂ ਹੁੰਦਾ। ਤੇ ਇੱਦਾਂ ਹੀ ਮੇਰੇ ਦਾਦਾ ਜੀ ਦਾ ਹੋਇਆ ਸੀ ਤੇ ਉਹ ਬਿਲਕੁਲ ਠੀਕ ਸੀ, ਅਚਾਨਕ 6 ਵਜੇ ਸਾਨੂੰ ਉਹਨਾਂ ਦਾ ਵੀ ਪਤਾ ਨਹੀਂ ਸੀ ਵੀ ਇੱਦਾਂ ਹੋ ਜਾਣਾ, ਲੇਕਿਨ 10 ਵਜੇ ਨੂੰ ਉਹਨਾਂ ਦੀ ਵੀ ਡੈਥ ਹੋ ਗਈ ਸੀ। ਤਾਂ ਉਹ ਵੀ ਸਾਨੂੰ ਬਹੁਤ ਟਾਈਮ ਐ ਲੱਗੇ ਨਹੀਂ ਸੀ ਵੀ ਇਹ ਹੋ ਗਿਆ, ਕਿਉਂਕਿ ਜਿਹੜਾ ਇਨਸਾਨ ਚੰਗਾ ਭਲਾ ਹੋਵੇ ਜਾਂ ਕਾਫੀ ਆਪਾਂ ਮੰਨ ਲਓ ਵੀ ਸਾਲਾਂ ਦੋ ਸਾਲਾਂ ਤੋਂ ਬਿਮਾਰ ਹੋਵੇ ਜਾਂ ਬੰਦਾ ਡਾਊਨ ਰਹਿੰਦਾ ਹੋਵੇ, ਹੈ ਨਾ, ਵੀ ਜਿਵੇਂ ਵੀਕਨੈਸ ਹੋਵੇ ਜਾਂ ਕਮਜ਼ੋਰ ਹੋਵੇ, ਤਾਂ ਆਪਾਂ ਫਿਰ ਵੀ, ਜਾਂ ਉਮਰ ਹੋਵੇ, ਫਿਰ ਵੀ ਆਪਾਂ ਸੋਚ ਲੈਂਦੇ ਹਾਂ ਵੀ ਨਹੀਂ, ਇਸ ਕਰਕੇ ਵੀ ਆਪਾਂ ਨੂੰ ਚਲੋ ਦਿਖਦਾ ਸੀ। ਪਰ ਦੇਖੋ ਤੁਸੀਂ, ਪਹਿਲਾਂ ਆਪਰੇਸ਼ਨ ਹੋਣਾ, ਫਿਰ ਠੀਕ ਹੋ ਜਾਣਾ, ਤੇ ਸਾਨੂੰ ਵੀ ਐਂ ਲੱਗਣਾ ਵੀ ਹੁਣ ਠੀਕ ਹੈ, ਵਧੀਆ ਗੱਲਬਾਤ ਕਰਨਾ ਲੋਕਾਂ ਨਾਲ, ਚੱਲਣਾ ਫਿਰਨਾ। ਪਰ ਉਸ ਤੋਂ ਬਾਅਦ ਅਚਾਨਕ ਇਹ ਸਮਾਂ ਤਾਂ ਕਿਸੇ ਨੇ ਸੋਚਿਆ ਹੀ ਨਹੀਂ ਸੀ ਵੀ ਆਹ ਸਮਾਂ ਆਉਣਾ ਹੈ ਤੇ ਇਹ ਹੋਣ ਵਾਲਾ। ਇਹਦੇ ਬਾਰੇ ਕਿਸੇ ਨੇ ਵੀ ਨਹੀਂ ਸੋਚਿਆ ਸੀ ਔਰ ਉਮੀਦ ਵੀ ਨਹੀਂ ਸੀ। ਇੱਕ ਤਾਂ ਹੁੰਦਾ ਨਾ ਵੀ ਹਾਂ, ਸਾਨੂੰ ਇਹ ਦਿਖਦਾ ਸੀ ਵੀ ਇਹ ਚੀਜ਼ ਹੋਣ ਵਾਲੀ ਹੈ, ਉਹਦੇ ਲਈ ਬੰਦਾ ਪਹਿਲਾਂ ਹੀ ਪ੍ਰਿਪੇਅਰ ਹੋ ਜਾਂਦਾ, ਤਿਆਰ ਹੋ ਜਾਂਦਾ ਪਹਿਲਾਂ ਉਸੇ ਚੀਜ਼ ਲਈ, ਹੈ ਨਾ। ਪਰ ਜਦੋਂ ਅਚਾਨਕ ਉਹ ਚੀਜ਼ ਹੁੰਦੀ ਹੈ ਤੇ ਸਾਨੂੰ ਲੋਕ ਵੈਸੇ ਕਹਿ ਵੀ ਦਿੰਦੇ ਸੀ ਵੀ ਬਹੁਤ ਜ਼ਿਆਦਾ ਵੀ ਕੰਡੀਸ਼ਨ ਖਰਾਬ ਹੈ, ਸੀਰੀਅਸ ਲੱਗਦੇ ਨੇ, ਪਰ ਅਸੀਂ ਹਮੇਸ਼ਾ ਲੋਕਾਂ ਨੂੰ ਕਹਿਣਾ ਵੀ ਨਹੀਂ, ਵੀ ਸਾਨੂੰ ਪਤਾ ਅੱਗੇ ਨਾਲੋਂ ਬਹੁਤ ਫਰਕ ਆ, ਵੀ ਠੀਕ ਹੋ ਜਾਣਗੇ। ਔਰ ਮੈਂ ਸੱਚ ਦੱਸਾਂ, ਸਾਨੂੰ ਉਸ ਦਿਨ ਵੀ ਐਂ ਲੱਗਦਾ ਸੀ ਵੀ ਸ਼ੂਗਰ ਚਲੋ ਅਪ ਡਾਊਨ ਹੁੰਦੀ ਹੈ, ਵੀ ਏਡੀ ਵੱਡੀ ਕੋਈ ਪ੍ਰੋਬਲਮ ਨਹੀਂ ਆਊਗੀ, ਕੋਈ ਨਾ ਠੀਕ ਹੋ ਜਾਣਗੇ, ਵੀ ਉਹ ਤਾਂ ਹਲੇ ਸ਼ੂਗਰ ਤਾਂ ਡਾਊਨ ਹੁੰਦੀ ਹੈ, ਵੀਕਨੈਸ ਜ਼ਿਆਦਾ। ਪਰ ਇਹ ਨਹੀਂ ਸੀ ਪਤਾ, ਇਹ ਤਾਂ ਖੈਰ ਉਸ ਪਰਮਾਤਮਾ ਨੂੰ ਪਤਾ ਸੀ ਵੀ ਇਹ ਚੀਜ਼ ਹੋਣ ਵਾਲੀ ਹੈ। ਠੀਕ ਹੈ ਜੀ। ਮੈਨੂੰ ਜਿਸ ਦਿਨ ਉਹਨਾਂ ਦੀ ਡੈਥ ਹੋਈ ਆ ਨਾ, ਮੈਨੂੰ ਇੱਕ ਦਿਨ ਪਹਿਲਾਂ ਦੁਪਹਿਰੇ ਮੈਨੂੰ ਮਤਲਬ ਚਾਂਸ ਕੁਛ ਦਿਖਾਈ ਦਿੱਤਾ, ਮਤਲਬ ਕਿ ਇੱਦਾਂ ਦਾ ਹੁੰਦਾ ਨਾ ਆਪਾਂ ਨੂੰ ਸੁਪਨੇ ਦੇ ਵਿੱਚ ਕੁਝ ਇੱਦਾਂ ਦੀ ਚੀਜ਼ਾਂ ਦਿਖਣ ਲੱਗ ਜਾਂਦੀਆਂ। ਤੇ ਉਸ ਦਿਨ ਫਿਰ ਅਚਾਨਕ ਉਹਨਾਂ ਦੀ ਸ਼ੂਗਰ 15 ਤੇ ਚਲੀ ਗਈ, ਡਾਊਨ ਹੋ ਗਈ। ਮੈਂ ਵੀ ਉੱਧਰ ਚਲੀ ਗਈ, ਬੇਟਾ ਵੀ ਉੱਧਰ ਚਲਿਆ ਗਿਆ। ਉਸ ਤੋਂ ਬਾਅਦ ਚਲੋ ਠੀਕ ਹੋ ਗਈ, ਸ਼ੂਗਰ ਠੀਕ ਹੋਈ, ਥੋੜ੍ਹੀ ਅਪ ਹੋ ਗਈ, 40 ਤੋਂ ਉੱਤੇ ਚਲੀ ਗਈ। ਚਲੋ ਫਿਰ ਅਸੀਂ ਘਰ ਆ ਗਏ ਵੀ ਚਲੋ ਹੁਣ ਠੀਕ ਆ। ਤੇ ਉਸ ਤੋਂ ਬਾਅਦ ਫਿਰ ਰਾਤ ਨੂੰ ਇੱਕਦਮ ਸ਼ੂਗਰ ਫਿਰ ਡਾਊਨ ਹੋ ਗਈ। ਸ਼ੂਗਰ ਦੇ ਕਰਕੇ ਨਹੀਂ, ਜਿਵੇਂ ਆਪਾਂ ਕਹਿੰਦੇ ਸ਼ੂਗਰ ਦਾ ਅਟੈਕ ਹੋਣਾ, ਉਹ ਚੀਜ਼ ਹੋ ਗਈ। ਤੇ ਪਰ ਮੈਂ ਹੁਣ ਵੀ ਦੱਸਾਂ, ਮੈਨੂੰ ਹੁਣ ਵੀ ਨਹੀਂ ਇਹ ਯਕੀਨ ਆ ਰਿਹਾ ਵੀ ਸ਼ੂਗਰ ਕਰਕੇ ਵੀ ਇੰਨੀ ਪ੍ਰੋਬਲਮ ਆ ਸਕਦੀ ਆ, ਆਹ ਚੀਜ਼ ਹੋ ਸਕਦੀ ਹੈ।
ਬਾਕੀ ਦੇਖਦੇ ਹਾਂ ਹੁਣ ਜ਼ਿੰਦਗੀ ਕਿਵੇਂ ਅੱਗੇ ਚੱਲਦੀ ਆ, ਤੇ ਉਸ ਪਰਮਾਤਮਾ ਤੇ ਭਰੋਸਾ ਵੀ ਉਹ ਸਭ ਠੀਕ ਕਰਨਗੇ, ਕਿਉਂਕਿ ਉਹਨਾਂ ਤੋਂ ਬਿਨਾਂ ਕਿਸੇ ਤੇ ਆਪਾਂ ਆਸ ਰੱਖ ਵੀ ਨਹੀਂ ਸਕਦੇ, ਹਨਾ। ਉਹ ਚਾਹੁਣ ਤਾਂ ਕਹਿੰਦੇ ਹੁੰਦੇ ਸਾਰੇ ਦੁੱਖ ਚੁਟਕੀਆਂ ਦੇ ਵਿੱਚ ਤੋੜ ਸਕਦੇ ਨੇ। ਬਸ ਉਸ ਪਰਮਾਤਮਾ ਨੂੰ ਮਹਾਰਾਜ ਦੇ ਅੱਗੇ ਇਹੀ ਅਰਦਾਸ ਕਰਦੇ, ਵਾਹਿਗੁਰੂ ਵੀ ਮਿਹਰ ਕਰਿਓ, ਹੁਣ ਤੁਹਾਡਾ ਹੀ ਸਹਾਰਾ, ਤੁਸੀਂ ਅੰਗ ਸੰਗ ਸਹਾਈ ਹੋ ਕੇ ਸਾਰੇ ਰਸਤੇ ਦਿਖਾਉਣੇ ਨੇ, ਤੁਸੀਂ ਆਪ ਹੀ ਅੰਗ ਸੰਗ ਸਹਾਈ ਹੋ ਕੇ ਸਾਡੇ ਕਾਰਜ ਕਰਵਾਉਣੇ ਨੇ। ਤੇ ਬਸ ਉਹਨਾਂ ਤੋਂ ਬਿਨਾਂ ਹੁਣ ਕਿਸੇ ਤੋਂ ਕੋਈ ਖਾਸ ਉਮੀਦ ਆਪਾਂ ਰੱਖ ਵੀ ਨਹੀਂ ਸਕਦੇ, ਉਸ ਰੱਬ ਤੋਂ ਹੀ ਰੱਖਣੀ ਚਾਹੀਦੀ ਆ, ਕਿਉਂਕਿ ਸਭ ਤੋਂ ਵੱਡੀ ਤਾਕਤ ਤਾਂ ਉਸਦੇ ਹੱਥ ਹੀ ਆ। ਤੇ ਚਲੋ ਜੀ, ਹੁਣ ਕੱਲ੍ਹ ਤੋਂ ਆਪਾਂ ਵੀਡੀਓ ਵੀ ਦੇਖਾਂ ਕੰਟੀਨਿਊ ਕਰਨ ਦੀ, ਜਿਹੜੀ ਘਰ ਦੇ ਕੰਮਾਂ ਦੀ ਵੀਡੀਓਜ਼ ਵਗੈਰਾ, ਤੇ ਕੋਸ਼ਿਸ਼ ਕਰੂੰਗੀ ਮੈਂ ਵੀ ਰੈਗੂਲਰ ਵੀਡੀਓ ਪਾਵਾਂ, ਕਿਉਂਕਿ ਹੁਣ ਮੈਂ ਪਹਿਲਾਂ ਵੀ ਕਹਿ ਕੇ ਹਟੀ ਹਾਂ, ਇਸ ਚੈਨਲ ਤੇ ਵੀ ਹੁਣ ਜ਼ਰੂਰਤ ਆ ਮਿਹਨਤ ਕਰਨ ਦੀ ਘਰ ਦੇ ਕੰਮਾਂ ਦੇ ਵਿੱਚ, ਕਿਉਂਕਿ ਜਿਹੜਾ ਹੁਣ ਦੇਣਾ ਲੈਣਾ ਖੜਾ ਉਹ ਵੀ ਬਹੁਤ ਜ਼ਰੂਰੀ ਆ ਉਤਾਰਨਾ, ਤੇ ਉਹ ਮਿਹਨਤ ਦੇ ਨਾਲ ਹੀ ਉਤਰੂਗਾ, ਹਨਾ। ਸੋ ਇਸ ਕਰਕੇ ਤੁਹਾਡੇ ਅੱਗੇ ਵੀ ਹੱਥ ਜੋੜ ਕੇ ਬੇਨਤੀ ਹੈ ਵੀ ਵੱਧ ਤੋਂ ਵੱਧ ਹੁਣ ਚੈਨਲ ਤੇ ਸਪੋਰਟ ਕਰਿਓ, ਜਿਵੇਂ ਤੁਸੀਂ ਹੁਣ ਤੱਕ ਕਰਦੇ ਆਏ ਹੋ। ਤੇ ਇੱਕ ਉਸ ਪਰਮਾਤਮਾ ਦਾ ਸਹਾਰਾ, ਇੱਕ ਤੁਹਾਡਾ ਸਹਾਰਾ, ਤੁਹਾਡਾ ਸਪੋਰਟ ਆ। ਸੋ ਚਲੋ ਜੀ, ਹੁਣ ਵੀਡੀਓ ਦਾ ਵੀ ਕਰਦੇ ਆ ਐਂਡ, ਮਿਲਦੇ ਆ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।